ਜੋ ਕੁਝ ਕਰਾਉਣਾ ਇਹਨਾਂ ਨੇ ਕਰਾਉਣਾ।
ਇੰਨੀ ਦਿਨੀ ਫਰੀਦਕੋਟ ਦੇ ਵਿੱਚ ਨਜਾਇਜ਼ ਕਬਜ਼ਿਆਂ ਦੀ ਭਰਮਾਰ ਹੈ ਅਤੇ ਫਰੀਦਕੋਟ ਦੇ ਲੋਕਾਂ ਵੱਲੋਂ ਮਾਣਯੋਗ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕੀਤੀ ਗਈ ਸੀ ਕਿ ਨਜਾਇਜ਼ ਕਬਜ਼ੇ ਹਟਾਏ ਜਾਣ ਤਾਂ ਜੋ ਲੋਕਾਂ ਨੂੰ ਜੋ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ ਉਸ ਦਾ ਹੱਲ ਕੀਤਾ ਜਾਵੇ, ਜਿਸ ਨੂੰ ਲੈ ਕੇ ਲਗਾਤਾਰ ਨਗਰ ਕੌਂਸਲ ਵੱਲੋਂ ਸ਼ਹਿਰ ਅੰਦਰ ਲੋਕਾਂ ਨੂੰ ਆਗਾਹ ਵੀ ਕੀਤਾ ਜਾ ਰਿਹਾ ਹੈ ਕਿ ਨਜਾਇਜ਼ ਕਬਜ਼ਾ ਕੀਤਾ ਹੋਇਆ ਛੱਡ ਦੇਣ, ਨਹੀਂ ਤਾਂ ਨਗਰ ਕੌਂਸਲ ਵੱਲੋਂ ਕਾਰਵਾਈ ਕੀਤੀ ਜਾਵੇਗੀ। ਅਤੇ ਇਸ ਦੇ ਚਲਦੇ ਹੀ ਨਗਰ ਕੌਂਸਲ ਵੱਲੋਂ ਹੁਣ ਨਜਾਇਜ਼ ਕਬਜ਼ੇ ਛੁਡਾਉਣ ਲਈ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਮਾਮਲੇ ਵਿੱਚ ਭਾਈ ਕਨ੍ਹਈਆ ਚੌਂਕ ਦੇ ਨਜ਼ਦੀਕ ਨਹਿਰੂ ਸ਼ਾਪਿੰਗ ਸੈਂਟਰ ਦੇ ਅੰਦਰ ਜਦੋਂ ਨਜਾਇਜ਼ ਕਬਜ਼ੇ ਛੁਡਾਉਣ ਲਈ ਪਹੁੰਚਿਆ ਗਿਆ ਤਾਂ ਦੁਕਾਨਦਾਰਾਂ ਵੱਲੋਂ ਟ੍ਰੈਫਿਕ ਇੰਚਾਰਜ ਨਾਲ ਬਹਿਸ ਕੀਤੀ ਗਈ ਅਤੇ ਬਾਅਦ ਵਿੱਚ ਸੱਤਾਧਾਰੀ ਪਾਰਟੀ ਦੇ ਆਗੂ ਵੱਲੋਂ ਇਸ ਨੂੰ ਹੱਲ ਕਰਵਾਇਆ ਗਿਆ।
ਜੋ ਕੁਝ ਕਰਾਉਣਾ ਇਹਨਾਂ ਨੇ ਕਰਾਉਣਾ।
ਪਾਰਟੀ ਰਹਿ ਕੇ ਗੱਲ ਕਰ ਰਹੇ ਆ, ਤੂੰ ਕਰਕੇ ਤੂੰ ਕਹਿ ਰਿਹਾ ਫਿਰ।
ਕੋਈ ਪਾਰਸ਼ੈਲਿਟੀ ਨਹੀਂ, ਮੇਰੀ ਪਾਰਸ਼ੈਲਿਟੀ ਨਹੀਂ, ਜੋ ਕਰਾਉਣਾ ਇਹਨਾਂ ਨੇ ਕਰਾਉਣਾ। ਮੈਂ ਖੜਾ ਨਾਲ ਮੇਰਾ ਕਿਸੇ ਨਾਲ ਕੋਈ ਹਿਸਾਬ ਕਿਤਾਬ ਕਿਸੇ ਤਰ੍ਹਾਂ ਦਾ ਨਹੀਂ ਹੈ, ਮੈਨੂੰ ਸਭ ਬਰਾਬਰ ਹੈ। ਮਦਦ ਪੁਲਿਸ ਦੀ ਦੇਣੀ ਹੈ, ਮੈਂ ਦੇਣੀ ਹੈ।
ਮੰਨ ਲਓ ਮੇਨ ਬਾਜ਼ਾਰ ਦੇ ਵਿੱਚ ਜਾਂ ਸ਼ਹਿਰ ਦੇ ਆਲੇ ਦੁਆਲੇ ਜਿਹੜੇ ਨਜਾਇਜ਼ ਕਾਫੀ ਕਬਜ਼ੇ ਆ ਜੀ, ਉਹ ਮਾਨਯੋਗ ਹਾਈ ਕੋਰਟ ਦੇ ਡਾਇਰੈਕਸ਼ਨ ਮੁਤਾਬਕ ਨਗਰ ਕੌਂਸਲ ਨੇ ਅੱਜ ਮੁਹਿੰਮ ਸ਼ੁਰੂ ਕੀਤੀ ਸੀ। ਉਹਦੀ ਸਪੋਰਟ ਵਾਸਤੇ, ਉਹਦੀ ਮਦਦ ਵਾਸਤੇ ਅਸੀਂ ਨਾਲ ਸੀ ਜੀ। ਤੇ ਅੱਜ ਮੇਨ ਬਾਜ਼ਾਰ ਜਿਹੜਾ ਘੰਟਾ ਘਰ ਤੋਂ ਲੈ ਕੇ ਮੁਲਖਾ ਚੌਂਕ ਵਾਲਾ ਏਰੀਆ ਸਾਰਾ ਕਲੀਅਰ ਕੀਤਾ, ਕੇ ਟੂ ਮਾਰਕੀਟ ਵਾਲਾ ਸਾਰਾ ਕਲੀਅਰ ਕੀਤਾ ਜੀ। ਤੇ ਅਸੀਂ ਅੱਜ ਨਹਿਰੂ ਸ਼ਾਪਿੰਗ ਸੈਂਟਰ ਤੱਕ ਆਏ ਹਾਂ ਤੇ ਇਹ ਸਾਰਾ ਕਲੀਅਰ ਕੀਤਾ ਜੀ।
ਹਾਂ, ਦੇਖਿਆ ਸੀ ਲੋਕ ਕਈ ਚੀਜ਼ਾਂ ਦਾ ਵਿਰੋਧ ਕਰ ਰਹੇ ਸੀ, ਇਹ ਕਿਹਨੂੰ ਕਲੈਕਟ ਕੀਤਾ ਜਾਵੇ?
ਉਹਦੇ ਵਿੱਚ ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਆ ਜੀ, ਜਿਹਦੇ ਛੁਡਾਵਾਂਗੇ ਉਹਨੇ ਵਿਰੋਧ ਤਾਂ ਕਰਨਾ ਹੀ ਹੈ ਇਸ ਚੀਜ਼ ਦਾ। ਅਸੀਂ ਉਹ ਜਿਹਨੇ ਨਜਾਇਜ਼ ਕੀਤੇ ਕਬਜ਼ੇ, ਉਹਦੇ ਵੀ ਸਾਡੇ ਇੱਦਾਂ ਹੀ ਚੱਲਣ ਉਹ, ਪਰੰਤੂ ਨਗਰ ਕੌਂਸਲ ਦੇ ਜਿਹੜੇ ਇਹਨਾਂ ਦਾ ਕੋਈ ਨਕਸ਼ਾ ਹੁੰਦਾ, ਉਹਦੇ ਮੁਤਾਬਕ ਜਿਹੜੇ ਸਹੀ ਆ ਉਹ ਸਹੀ ਆ, ਜਿਹੜੇ ਗਲਤ ਸੀ ਉਹ ਲਗਭਗ ਕੰਪਲੀਟ ਹੋ ਗਏ ਜੀ ਕੁਛ ਏਰੀਏ ਦੇ। ਬਾਕੀ ਜਿਹੜੇ ਰਹਿੰਦੇ ਆ ਉਹ ਨੈਕਸਟ ਜਦੋਂ ਨਗਰ ਕੌਂਸਲ ਸਾਨੂੰ ਕਹੂਗੀ ਵੀ ਆਪਾਂ ਕਿਸ ਦਿਨ ਕਰਾਉਣਾ, ਤਾਂ ਫਿਰ ਅਸੀਂ ਉਹਨਾਂ ਦੇ ਨਾਲ ਹਾਜ਼ਰ ਹਾਂ ਜੀ।